ਬੜੇ ਵਧੀਆ ਵਿਚਾਰ ਹੈ ਜਥੇਬੰਦੀ ਨੂੰ ਅੱਗੇ ਵਧਾਉਣ ਵਾਸਤੇ ਵਧੀਆ।
ਉਹ ਹੋਂਦ ਦੇ ਵਿੱਚ ਆਉਣ ਦਾ ਇੱਕ ਕਾਰਨ ਬਣਿਆ। ਸਾਡੇ ਮਿੱਤਰ, ਉਸ ਵੇਲੇ ਸਾਡੇ ਮਿੱਤਰ ਸਨ, ਜਿਸ ਵੇਲੇ ਇਹਨਾਂ ਦੇ ਪ੍ਰੋਬਲਮ ਆਈ, ਉਸ ਪ੍ਰੋਬਲਮ ਨੂੰ ਫੇਸ ਕੀਤਾ। ਸਾਡੇ ਭਾਬੀ ਜੀ ਨੇ ਸਾਰਿਆਂ ਨੂੰ ਫੋਨ ਕੀਤੇ। ਫੋਨ ਕਰਨੇ ਤੋਂ ਬਾਅਦ ਅਸੀਂ ਉਹਨਾਂ ਦਿਨਾਂ 'ਚ ਐਸਐਸਪੀ ਗੁਰਪ੍ਰੀਤ ਦਿਓ ਜੀ ਸੀ, ਅਸੀਂ ਉਹਨਾਂ ਨੂੰ ਕਿਹਾ ਵੀ ਆਹ ਸਾਡੇ ਨਾਲ ਧੱਕਾ ਹੋਇਆ। ਉਹਨਾਂ ਨੇ ਐਸਐਸਪੀ ਨਵਾਂ ਸ਼ਹਿਰ ਨੂੰ ਫੋਨ ਕੀਤਾ ਵੀ ਤੁਸੀਂ ਬੰਦਾ ਕਿੱਦਾਂ ਲੈ ਕੇ ਆਏ ਹੋ? ਉਹ ਕੋਈ ਗੱਲ ਛੋਟੀ ਜਿਹੀ ਸੀਗੀ, ਉਹਨਾਂ ਨੇ ਸ਼ੱਕ ਵਜੋਂ ਇਹਨਾਂ ਨੂੰ ਲੈ ਕੇ ਗਏ ਤੇ ਐਸਐਸਪੀ ਨਵਾਂ ਸ਼ਹਿਰ ਨੇ ਐਸਐਚਓ ਨੂੰ ਕਿਹਾ ਵੀ ਹੁਣੇ ਤੂੰ ਇਹਨੂੰ ਛੱਡ ਕੇ, ਰਾਤ ਦੇ 12 ਵਜੇ ਉਹ ਜੀਪ ਤੇ ਇਹਨਾਂ ਨੂੰ ਘਰ ਛੱਡਣਾ। ਉਸ ਜਿੱਤ ਤੋਂ ਬਾਅਦ ਅਸੀਂ ਆਪਣੇ ਆਪ ਨੂੰ ਬਹੁਤ ਖੁਸ਼ ਹੋਏ ਔਰ ਸਾਨੂੰ ਇੱਕ ਨਵਾਂ ਸੇਧ ਮਿਲੀ ਕਿ ਆਪਾਂ ਨੂੰ ਕੋਈ ਇੱਦਾਂ ਦੀ ਇੱਕ ਜਥੇਬੰਦੀ ਬਣਾਉਣੀ ਚਾਹੀਦੀ ਹੈ, ਜਿਹੜੀ ਪੱਤਰਕਾਰਾਂ ਤੇ ਇੱਦਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਉਹਨੂੰ ਆਪਾਂ ਫੇਸ ਕਰ ਸਕੀਏ, ਉਹਦਾ ਸਖਤੀ ਨਾਲ ਜਵਾਬ ਦੇ ਸਕੀਏ। ਊਧਮ ਸਿੰਘ ਪਾਰਕ ਦੇ ਵਿੱਚ ਅਗਲੇ ਦਿਨ ਅਸੀਂ ਮੀਟਿੰਗ ਕੀਤੀ ਹੈ। ਮੀਟਿੰਗ ਦੇ ਵਿੱਚ ਉਸ ਵੇਲੇ ਜਿਹੜੇ ਸੀਨੀਅਰ ਜਿਹੜੇ ਸੀ, ਸਵਰਗੀ ਚੌਧਰੀ ਸਗਲੀ ਰਾਮ ਜੀ, ਸਵਰਗੀ ਸ੍ਰੀ ਸੁਭਾਸ਼ ਸ਼ਰਮਾ ਜੀ, ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਯੂਨੀਅਨ ਦੀ ਸਥਾਪਨਾ ਕੀਤੀ। ਉਸ ਵੱਟ ਬ੍ਰਿਕਸ਼ ਦੀ ਇਹ ਜਿਹੜੀ ਛਾਇਆ, ਅਸੀਂ ਉਸ ਛਾਇਆ ਦੇ ਵਿੱਚ ਵਧ ਰਹੇ ਹਾਂ ਔਰ ਉਹ ਸਾਡੀਆਂ ਜਿਹੜੀਆਂ ਟਹਿਣੀਆਂ ਅੱਗੇ ਤੋਂ ਅੱਗੇ ਵਧਦੀਆਂ ਜਾ ਰਹੀਆਂ ਹੈਗੀਆਂ। ਤੇ ਇਹ ਪ੍ਰੋਬਲਮ ਹਰ ਕਿਸੇ ਪੱਤਰਕਾਰ ਤੇ ਆਉਂਦੀ ਹੈ ਤੇ ਜੇਕਰ ਉਹਦੇ ਪਿੱਛੇ ਕੋਈ ਜਥੇਬੰਦੀ ਕੋਈ ਹੋਊਗੀ ਤਾਂ ਉਹਨੂੰ ਡਰ ਨਹੀਂ ਹੋਊਗਾ, ਬੇਧੜਕ ਹੋ ਕੇ ਚੱਲੂਗਾ ਤੇ ਨਹੀਂ, ਮੇਰੇ ਪਿੱਛੇ ਇੱਕ 2000 ਆਦਮੀ ਦਾ ਕਾਫਲਾ ਮੇਰੇ ਪਿੱਛੇ ਖੜਾ। ਸੋ ਦੀ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਹਰ ਵੇਲੇ ਉਹਨਾਂ ਲਈ ਤਤਪਰ ਹੈ। ਪ੍ਰੋਬਲਮ ਤਾਂ ਹਰ ਕਿਸੇ ਨੂੰ ਆਉਂਦੀਆਂ ਔਰ ਆਉਂਦੀਆਂ ਰਹਿਣੀਆਂ, ਪਰ ਇਹਨਾਂ ਪ੍ਰੋਬਲਮ ਨੂੰ ਅਸੀਂ ਫੇਸ ਕਰਨਾ ਜਾਣਦੇ ਹਾਂ।
ਤੇ ਬਾਕੀ ਸਾਰੇ ਭਰਾਵਾਂ ਦੇ ਸਹਿਯੋਗ, ਇਹਨਾਂ ਦੇ ਸਾਰਿਆਂ ਦੇ ਜਿਹੜੇ ਐਫਰਟਸ ਹੈ, ਉਹਦੇ ਸਦਕੇ ਹਰ ਕਿਸੇ ਪੱਤਰਕਾਰ ਤੇ ਜਿਹੜੀ ਆਏ ਪਰੇਸ਼ਾਨੀ, ਉਹਨੂੰ ਅਸੀਂ ਦੂਰ ਕਰਨੇ ਦੀ 100% ਕੋਸ਼ਿਸ਼ ਕਰਦੇ ਹਾਂ ਔਰ ਕਰਦੇ ਆਏ ਹਾਂ ਔਰ ਕਰਦੇ ਰਹਿਣਾ। ਜਦ ਤੱਕ ਸਾਹ ਹੈ, ਆਪਾਂ ਪੱਤਰਕਾਰਤਾ ਦੀ ਸੇਵਾ ਕਰਦੇ ਹੀ ਰਹਿਣਾ ਹੈਗਾ। ਮੈਂ ਕੁਛ ਦੇਰ ਪਿੱਛੇ ਜਿਹੇ 1.5 ਸਾਲ ਢਿੱਲਾ ਰਿਹਾ, ਇਸ ਕਰਕੇ ਕੁਛ ਮੈਂ ਪੱਤਰਕਾਰੀ ਦੇ ਵਿੱਚ ਇਨ ਟੱਚ ਨਹੀਂ ਰਿਹਾ, ਪਰ ਉਹਦਾ ਜਿਸ ਵੇਲੇ ਕਿਸੇ ਪੱਤਰਕਾਰ ਤੇ ਕੋਈ ਹਮੀ ਨਮੀ ਹੋ ਜਾਂਦੀ ਤੇ ਮੈਂ ਬੈੱਡ ਤੇ ਬੈਠਾ ਵੀ ਉੱਥੇ ਉਹਨਾਂ ਦੀ ਸਪੋਰਟ ਕਰ ਰਿਹਾ, ਐਸਐਸਪੀ ਨੂੰ ਕਹਿਣਾ ਜਾਂ ਕਿਸੇ ਨੂੰ ਕਹਿਣਾ, ਉਹ ਕੰਟੀਨਿਊ ਚੱਲ ਰਿਹਾ। ਇਸ ਤਰ੍ਹਾਂ
ਲੰਬੇ ਸਮੇਂ ਤੋਂ ਸਰ, ਜਿਸ ਤਰ੍ਹਾਂ ਨਾਲ ਤੁਸੀਂ ਦੱਸਦੇ ਹੋ, ਵੱਡੀ ਕਾਮਯਾਬੀ ਮੰਨਦੇ ਹੋ ਜੀ ਆਪਣੀ ਐਸੋਸੀਏਸ਼ਨ ਦੀ, ਲੰਬੇ ਸਮੇਂ ਤੋਂ ਚੱਲ ਰਹੀ ਆ ਰਹੀ ਹੈ?
ਇਹ ਸਾਡੀ ਐਸੋਸੀਏਸ਼ਨ ਦੀ ਸਾਰੇ ਭਰਾਵਾਂ ਦੇ ਸਦਕੇ ਕਾਮਯਾਬੀ ਹੈ। ਔਰ ਦੇਖੋ, ਵਰਲਡ ਦੀ BBC ਨੇ ਔਰ ਵਾਇਸ ਆਫ ਅਮਰੀਕਾ the broadcasting ਨੇ ਡਿਕਲੇਅਰ ਕੀਤਾ ਕਿ ਵਰਲਡ ਦੀ ਪਹਿਲੇ ਇੱਦਾਂ ਦੀ ਪੱਤਰਕਾਰਾਂ ਦੀ ਆਰਗੇਨਾਈਜੇਸ਼ਨ ਹੈ ਜਿਹੜੀ 23 ਸਾਲ ਤੋਂ ਕੰਟੀਨਿਊ ਚੱਲ ਰਹੀ ਹੈ। 2 ਸਾਲ ਪਹਿਲਾਂ ਦੇ ਉਹਨਾਂ ਦੇ ਕਮੈਂਟਸ, ਸਟੇਟਮੈਂਟਸ ਹੈਗੀਆਂ। ਉਹ ਤੋਂ ਬਾਅਦ ਉੱਥੇ ਦੇ ਰਾਸ਼ਟਰਪਤੀ ਨੇ ਵੀ ਸਾਡੇ ਇਸ ਸਟੈਪ ਨੂੰ ਐਪਰੀਸ਼ੀਏਟ ਕੀਤਾ ਕਿ ਇਹ ਆਪਣੇ ਆਪ ਦੇ ਵਿੱਚ ਯੂਨੀਅਨ ਦਾ ਮਾਨ ਸਨਮਾਨ ਵਧਾਉਣ ਵਾਲੀ ਹੈ। ਈਵਨ ਕਿ ਰਿਸ਼ੀ ਜੀ ਜਿਹੜੇ ਪੀਐਮ ਸੀਗੇ ਇੰਗਲੈਂਡ ਦੇ, ਉਹਨਾਂ ਨੇ ਵੀ ਇਹਦੇ ਉੱਪਰ ਕਮੈਂਟ ਦਿੱਤਾ ਸੀ। ਤੁਸੀਂ ਪੜ੍ਹਿਆ ਵੀ ਹੋਊਗਾ ਜਾਂ BBC ਜਿਹੜੇ ਨਿਊਜ਼ ਪੜ੍ਹਦੇ ਆ, ਉਹਨਾਂ ਨੇ ਉਹ ਮਿਸਟਰ ਰਿਸ਼ੀ ਜੀ ਦਾ ਵੀ ਸਟੇਟਮੈਂਟ ਆਈ ਸੀ। ਉੱਥੇ ਦੇ ਜਿਹੜਾ BBC group ਹੈ, ਉਹਨਾਂ ਨੇ ਉਹਨਾਂ ਨੂੰ ਇਨਵਾਈਟ ਕੀਤਾ ਸੀ। ਉਸ ਇਨਵਾਈਟ ਤੋਂ ਬਾਅਦ ਦੀ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਦੀ ਚਰਚਾ ਹੋਈ ਸੀ। ਉਸ ਚਰਚਾ ਦੇ ਵਿੱਚ ਮਿਸਟਰ ਰਿਸ਼ੀ ਨੇ ਉਹ ਕਾਫੀ ਐਪਰੀਸ਼ੀਏਟ ਕੀਤਾ ਸੀ। ਤੇ ਜਥੇਬੰਦੀਆਂ ਤਾਂ ਬਹੁਤ ਬਣਦੀਆਂ, ਕੁਝ ਦੇਰ ਬਾਅਦ ਉਹ ਖਤਮ ਹੋ ਜਾਂਦੀਆਂ। ਅਸੀਂ ਤਜਿੰਦਰ ਸਿੰਘ ਕੋਹਲੀ ਜਲੰਧਰ ਤੋਂ ਅਕਾਲੀ ਪੱਤਰਕਾਰਤਾ ਦੇ ਚੀਫ ਹੈ, ਉਹਨਾਂ ਕੋਲੋਂ ਵੀ ਸਿੱਖਿਆ, ਪੰਨੂ ਜੀ ਕੋਲੋਂ ਵੀ ਸਿੱਖਿਆ, ਹਰ ਅਸੀਂ ਉਸ ਪੁਰਾਣੇ ਪੱਤਰਕਾਰ ਯਸ਼ ਜੀ ਕੋਲੋਂ ਵੀ ਅਸੀਂ ਬਹੁਤ ਕੁਝ ਸਿੱਖਿਆ, ਵਰਿੰਦਰ ਜੀ ਕੋਲੋਂ ਵੀ ਸਿੱਖਿਆ, ਰਮੇਸ਼ ਜੀ ਕੋਲੋਂ, ਉਹਨਾਂ ਦੇ ਫਾਦਰ ਸਾਹਿਬ ਲਾਲਾ ਜਗਤ ਨਾਰਾਇਣ ਜੀ ਸੀਗੇ, ਉਹਨਾਂ ਕੋਲੋਂ ਵੀ ਸਿੱਖਿਆ। ਬਾਕੀ ਭਰਾਵਾਂ ਦੇ ਸਹਿਯੋਗ ਨਾਲ ਪੱਤਰਕਾਰਤਾ ਐਡਾ ਵੱਡਾ ਖੇਤਰ ਹੈ, ਇੰਸਟੀਟਿਊਸ਼ਨ ਹੈ, ਇਹਦੇ ਵਿੱਚ ਅਸੀਂ ਮਰਦੇ ਦਮ ਤੱਕ ਕੁਝ ਨਾ ਕੁਝ ਨਵਾਂ ਸਿੱਖਦੇ ਰਹਿਣਾ। ਕਈ ਸਾਡੇ ਯੂਨੀਅਨ ਪੱਤਰਕਾਰ ਉਹ ਲਾਈਨ ਦੱਸ ਦਿੰਦੇ, ਆਹ ਇੱਦਾਂ ਨਹੀਂ, ਜੇ ਇੱਦਾਂ ਲਿਖਦੇ ਤੇ ਜ਼ਿਆਦਾ ਸ਼ਾਰਟ ਆਣੀ ਸੀ, ਵਧੀਆ ਆਣੀ ਸੀ। ਸੋ ਉਹਨਾਂ ਦੀ ਸਾਨੂੰ ਇਹੀ ਸਿੱਖਦੇ ਔਰ ਅਸੀਂ ਸਿੱਖਦੇ ਰਹਿਣਾ ਸਾਰਿਆਂ ਨੇ ਕਿ ਇਹ ਪ੍ਰੋਬਲਮ ਆਉਂਦੀ ਹੈ, ਹਿੰਮਤ ਡਟ ਕੇ ਡਟੇ ਰਹੋ। ਅਸੀਂ ਹਿੰਮਤ ਨਾਲ ਹੀ ਚਲੇ ਸੀਗੇ, ਦੀਵਾਨਾ ਜੀ, ਮੈਂ, ਪਲਾਹਾ ਜੀ। ਉਦੋਂ ਸਾਡੇ ਜਿਹੜੇ ਪੁਰਾਣੇ ਸੀਨੀਅਰਸ ਹੈਗੇ, ਵਿਚਾਰੇ ਇੱਥੇ ਨਹੀਂ ਹੈ, ਉਹਨਾਂ ਨੂੰ ਫਿਰ ਅਸੀਂ ਯਾਦ ਕਰਦੇ ਆ, ਪਰ ਉਹਨਾਂ ਦੇ ਸਦਕੇ ਅਸੀਂ ਅੱਜ ਦਿਨ ਤੱਕ ਚੱਲ ਰਹੇ ਹਾਂ ਜੀ। ਅਸੀਂ ਵੀ ਇੱਥੇ ਬੂਟਾ ਲਾਇਆ, ਤੁਸੀਂ ਵੀ ਇਸ ਬੂਟੇ ਨੂੰ ਅੱਗੇ ਵਧਾਉਂਦੇ ਰਹਿਣਾ। ਪਰ ਇਹ ਇੱਕ ਇੱਦਾਂ ਦੀ ਸੰਸਥਾ ਹੈ, ਇਹਦਾ ਨਾਂ ਹੈ। ਤੁਸੀਂ ਬੰਬੇ ਵੀ ਗੱਲ ਕਰੋ ਤੇ ਉੱਥੇ ਦੇ ਰਿਪੋਰਟਰਸ ਤੁਹਾਡੀ ਰਿਸਪੈਕਟ ਕਰਨਗੇ ਕਿ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਕੋਈ ਆਰਗੇਨਾਈਜੇਸ਼ਨ ਹੈਗੀ ਹੈ ਜਿਹੜੀ ਚੱਲਦੀ ਹੈਗੀ ਹੈ ਔਰ ਧੜੱਲੇ ਨਾਲ ਕੰਮ ਕਰਦੀ ਹੈ। ਸਮਾਜ ਸੇਵਾ ਦੇ ਵੀ ਕੰਮ ਅਸੀਂ ਬਹੁਤ ਬਹੁਤ ਮੈਡੀਕਲ ਕੈਂਪ ਲਗਾਏ। ਸਾਡਾ ਜਿਹੜਾ 88ਵਾਂ ਮੈਡੀਕਲ ਕੈਂਪ ਹੈ, ਉਹ ਸਾਡੇ ਅਮਰਜੀਤ ਜੀ ਜਲੰਧਰ ਤੋਂ ਪੱਤਰਕਾਰ ਨੇ, ਪਿੰਡ ਦਾ
ਜੰਡੂ ਸਿੰਘ।
ਜੰਡੂ ਸਿੰਘ, ਉੱਥੇ ਲਗਾਇਆ ਗਿਆ। ਉਹਦੇ ਬਾਅਦ ਅਸੀਂ ਇੱਦਾਂ ਦੀ ਸੋਸ਼ੀਅਲਿਟੀ ਵੀ ਕਰਦੇ ਹੈਗੇ, ਜਿਹਨਾਂ ਵਿੱਚ ਮੈਡੀਕਲ ਕੈਂਪ ਵਿਦ ਮੈਡੀਸਨ। ਇਸ ਤਰ੍ਹਾਂ ਨਹੀਂ ਹੈ ਕਿ ਕੈਂਪ ਲਾਓ, ਡਾਕਟਰ ਪਰਚੀਆਂ ਕੱਟਣ, ਸਾਡੇ ਕੋਲ ਆ ਕੇ ਦਿਖਾਓ। ਨਹੀਂ, ਹੋਰ ਵੀ ਪੱਤਰਕਾਰਾਂ ਦੇ ਕਈ ਹਸਪੀਟਲਾਂ 'ਚ ਪ੍ਰੋਬਲਮ ਆਉਂਦੀ ਹੈ, ਉਹਨਾਂ ਲਈ ਵੀ ਆਪਾਂ ਸਪੋਰਟ ਕਰਦੇ ਆ ਕਿ ਸੱਜਣਾ, ਬੰਦਾ ਸਾਡਾ ਹੈਗਾ, ਇਹਦੇ ਕੋਲ ਪੈਸੇ ਹੈ ਨਹੀਂ, ਇਲਾਜ ਕਰਾਓ। ਇਹ ਸੰਸਥਾ ਦਾ ਮੋਟੀਵੇਟਰ ਹੈ ਟੂ ਸਰਵ ਦਾ ਹਿਊਮੈਨਿਟੀ। ਪੱਤਰਕਾਰ ਮੇਰੇ ਪੱਤਰਕਾਰ ਨਹੀਂ, ਉਹਨਾਂ ਦੇ ਅੰਦਰ ਵੀ ਸੇਵਾ ਭਾਵ ਦਾ ਜਜ਼ਬਾ, ਉਸ ਸੇਵਾ ਭਾਵ ਦੇ ਜਜ਼ਬੇ ਨੂੰ ਲੈ ਕੇ ਵਰਕਿੰਗ ਰਿਪੋਰਟਰ ਐਸੋਸੀਏਸ਼ਨ।
ਮੀਟਿੰਗ ਸ਼ਾਮਲ ਹੋਏ ਪੱਤਰਕਾਰਾਂ ਉਹਨਾਂ ਸਾਥੀਆਂ ਦਾ ਧੰਨਵਾਦ ਕਰਦੇ ਹਾਂ। ਅਸੀਂ ਪੱਤਰਕਾਰਤਾ ਦੇ ਵਿੱਚ ਚੱਲਦਿਆਂ ਹੋਇਆਂ ਪੱਤਰਕਾਰਾਂ ਨੂੰ ਕੀ ਮੁਸ਼ਕਲਾਂ ਆਉਂਦੀਆਂ ਨੇ, ਉਹਨਾਂ ਮੁਸ਼ਕਲਾਂ ਦਾ ਹੱਲ ਕਿਵੇਂ ਕਰਨਾ ਹੈ, ਜਥੇਬੰਦਕ ਏਕਤਾ ਨੂੰ ਕਿਵੇਂ ਮਜ਼ਬੂਤ ਕਰਨਾ ਹੈ। ਪਿਛਲੇ ਲੰਮੇ ਸਮੇਂ ਤੋਂ ਹੁਸ਼ਿਆਰਪੁਰ ਦੇ ਯੂਨਿਟ ਦੇ ਪ੍ਰਧਾਨ ਨੇ ਅਸਤੀਫਾ ਦੇ ਦਿੱਤਾ ਸੀ, ਉਹਨੂੰ ਅਸੀਂ ਪ੍ਰਵਾਨ ਕੀਤਾ। ਉਪਰੰਤ ਅਸੀਂ ਅੱਜ ਉਸ ਅਹੁਦੇ ਨੂੰ ਭਰਦਿਆਂ ਹੋਇਆਂ ਹਰਵਿੰਦਰ ਸਿੰਘ ਭੁੰਗਰ ਜੀ ਨੂੰ ਜ਼ਿਲ੍ਹਾ ਹੁਸ਼ਿਆਰਪੁਰ ਯੂਨਿਟ ਦਾ ਪ੍ਰਧਾਨ ਵੀ ਨਿਯੁਕਤ ਕੀਤਾ ਹੈ। ਤੇ ਇਸ ਦੇ ਨਾਲ ਅਸੀਂ ਹੋਰ ਜਿਹੜੀਆਂ ਸਮੱਸਿਆਵਾਂ ਹੈਗੀਆਂ ਜਾਂ ਆਉਣ ਵਾਲੇ ਸਮੇਂ 'ਚ ਅਸੀਂ ਕੀ ਕੀ ਗਤੀਵਿਧੀਆਂ ਕਰਨੀਆਂ ਜਥੇਬੰਦੀ ਦੀਆਂ, ਉਹਨਾਂ ਦੇ ਉੱਤੇ ਵੀ ਵਿਚਾਰ ਚਰਚਾ ਕੀਤੀ ਹੈ। ਤੇ ਅਸੀਂ ਜਿਹੜੇ ਜਥੇਬੰਦੀ ਵੱਲੋਂ ਕਾਰਡਸ ਡਿਸਟ੍ਰੀਬਿਊਟ ਕੀਤੇ ਜਾਂਦੇ ਆ, ਉਹਨਾਂ ਵਾਸਤੇ ਵੀ ਪ੍ਰਵਾਨਗੀ ਲਈ ਹੈ ਤੇ ਅਸੀਂ ਉਹ ਜਲਦੀ ਕਾਰਡ ਜਿਹੜੇ ਬਣਾ ਕੇ ਹੈਗੇ ਆ, ਉਹ ਪੱਤਰਕਾਰਾਂ ਨੂੰ ਸਹਿਮਤੀ ਦੇ ਨਾਲ ਕਰਕੇ ਅਸੀਂ ਉਹ ਡਿਸਟ੍ਰੀਬਿਊਟ ਕਰਾਂਗੇ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਡਿਸਟ੍ਰਿਕਟ ਪ੍ਰਧਾਨ ਬਣਨ ਉੱਤੇ ਬਹੁਤ-ਬਹੁਤ ਵਧਾਈਆਂ। ਔਰ ਦੂਸਰੀ ਗੱਲ ਇਹ ਆ, ਜਿਸ ਤਰ੍ਹਾਂ ਅੱਜ ਸਾਰੇ ਆਪਣੇ ਪੱਤਰਕਾਰ ਭਾਈਚਾਰਾ ਇਕੱਠਾ ਹੋਇਆ ਔਰ ਤੁਹਾਨੂੰ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਔਰ ਤੁਹਾਨੂੰ ਕੀ ਲੱਗ ਰਿਹਾ, ਕਿਸ ਤਰ੍ਹਾਂ ਲੱਗ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਦੀ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਰਜਿਸਟਰਡ ਪੰਜਾਬ ਇੰਡੀਆ, ਜਿਨ੍ਹਾਂ ਨੇ ਅੱਜ ਮੈਨੂੰ ਬਹੁਤ ਹੀ ਨਿਮਾਣੇ ਗਰੀਬ ਆਦਮੀ ਨੂੰ ਡਿਸਟ੍ਰਿਕਟ ਇੰਚਾਰਜ, ਡਿਸਟ੍ਰਿਕਟ ਪ੍ਰਧਾਨ ਨਿਯੁਕਤ ਕੀਤਾ। ਮੈਂ ਸਾਰੇ ਸਮੂਹ ਪੱਤਰਕਾਰ ਭਾਈਚਾਰੇ ਦਾ ਅਤੇ ਸਮੂਹ ਅਹੁਦੇਦਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਪੂਰੀ ਤਨਦੇਹੀ ਨਾਲ ਜੋ ਵੀ ਮੈਨੂੰ ਅਹੁਦੇਦਾਰਾਂ ਨੇ ਸੇਵਾ ਲਗਾਈ ਹੈ, ਮੈਂ ਪੂਰੀ ਤਨਦੇਹੀ ਨਾਲ ਨਿਭਾਉਣ ਦੀ ਪੂਰੀ ਕੋਸ਼ਿਸ਼ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਔਰ ਛੋਟਾ ਜਿਹਾ ਸਵਾਲ ਆ, ਜਿਸ ਤਰ੍ਹਾਂ ਸਾਡੇ ਪੱਤਰਕਾਰ ਭਾਈਚਾਰੇ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਆ, ਕੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਤੁਸੀਂ ਕੁਝ ਨਵਾਂ ਵੀ ਕਰਕੇ ਦਿਖਾਓਗੇ ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਪੱਤਰਕਾਰ ਭਾਈਚਾਰੇ ਨੂੰ ਕੋਈ ਪ੍ਰੋਬਲਮ ਨਾ ਆਵੇ, ਕੋਈ ਮੁਸ਼ਕਲ ਨਾ ਆਵੇ?
ਜੋ ਵੀ ਡਿਸਟ੍ਰਿਕਟ ਹੁਸ਼ਿਆਰਪੁਰ ਵਿੱਚ ਜੋ ਵੀ ਪੱਤਰਕਾਰਾਂ ਨੂੰ ਕੋਈ ਵੀ ਸਮੱਸਿਆ ਆਊਗੀ, ਅਸੀਂ ਆਪਣੇ ਸੀਨੀਅਰ ਪੱਤਰਕਾਰਾਂ ਨਾਲ ਸਲਾਹ ਮਸ਼ਵਰਾ ਕਰਕੇ ਜੋ ਵੀ ਪੱਤਰਕਾਰਾਂ ਦਾ ਕੋਈ ਸਮੱਸਿਆ ਆਊਗੀ, ਉਹ ਉਹਨੂੰ ਪੂਰੀ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਧੰਨਵਾਦ।